ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਾਂਗੇ ਸ੍ਰੀ ਤਰਨਤਾਰਨ ਸਾਹਿਬ ਇਲੈਕਸ਼ਨ ਦੀ। ਸਭ ਤੋਂ ਪਹਿਲਾਂ ਤੇ ਨਵੇਂ ਐਮਐਲਏ ਬਣੇ ਸਰਦਾਰ ਹਰਮੀਤ ਸਿੰਘ ਸੰਧੂ ਨੇ, ਉਹਨਾਂ ਨੂੰ ਵਧਾਈ ਹੋਵੇ ਕਿ ਜਿਹੜੇ ਲੋਕ ਪੱਖੀ ਕੰਮ ਹੈ ਉਹ ਕਰਨ ਤਗੜੇ ਹੋ ਕੇ। ਸੋ ਬਾਕੀ ਨਤੀਜਾ ਜਿਸ ਦੀ ਆਪਾਂ ਨੂੰ ਪਹਿਲਾਂ ਹੀ ਆਸ ਸੀ, ਆਪਾਂ 2-3 ਦਿਨ ਪਹਿਲਾਂ ਆਪਣੀ ਫੇਸਬੁੱਕ ਪੇਜ ਤੇ ਲਿਖਿਆ ਸੀਗਾ ਕਿ ਕਿਹੜੀ ਕਿਹੜੀ ਪੋਜੀਸ਼ਨ ਤੇ ਕੌਣ ਰਹਿ ਸਕਦਾ ਵਾ। ਸੋ ਉਹ ਉਹੋ ਹੀ ਰਹੀ ਹੈ ਜਿਹੜੀ ਆਪਾਂ ਲਿਖੀ ਸੀ। ਸੋ ਉਹ ਤੋਂ ਅੱਗੇ ਜਿਹੜੇ ਅਕਾਲੀ ਵਰਕਰ ਆ, ਤੁਹਾਨੂੰ ਵਧਾਈ ਹੋਵੇ, ਬੜਾ ਜੂਝ ਕੇ ਤੁਸੀਂ ਜਿਹੜਾ ਮਤਲਬ ਜੰਗ ਲੜੀ ਆ। ਸੋ ਇਸੇ ਤਰ੍ਹਾਂ ਹੀ ਲੜਨੀ ਚਾਹੀਦੀ ਹੈ, ਕਿਉਂਕਿ ਇਹੋ ਜਿਹੀਆਂ ਜੰਗਾਂ ਜਦੋਂ ਮੌਕੇ ਤੇ ਆਣ ਕੇ ਪਤਾ ਲੱਗ ਜਾਂਦਾ ਨਾ, ਜਦੋਂ ਸਾਰੇ ਆਪਣੇ ਹੋਣ, ਆਪਣੇ ਦਾ ਮਤਲਬ ਇਹ ਕਿ ਵਿੱਚੋਂ ਹੀ ਗਏ ਹੋਣ, ਚਾਹੇ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਜਿੱਤਿਆ ਉਹ ਵੀ ਅਕਾਲੀ ਹੋਵੇ, ਜਿਹੜਾ ਦੂਜੇ ਨੰਬਰ ਵਾਲਾ ਵਾ ਉਹ ਵੀ ਅਕਾਲੀ ਹੋਵੇ, ਠੀਕ ਹੈ ਜੀ, ਤੇ ਜਿਹੜੇ ਆਪਣੇ ਹੈਗੇ ਤੀਜੇ ਨੰਬਰ ਵਾਲੇ ਉਹ ਵੀ ਅਕਾਲੀ ਹੋਵੇ, ਤੇ ਜਿਹੜਾ ਪੰਜਵੇਂ ਨੰਬਰ ਤੇ ਭਾਜਪਾ 'ਚ ਗਿਆ ਉਹ ਵੀ ਪਹਿਲਾਂ ਅਕਾਲੀ ਸੀ। ਠੀਕ ਆ, ਜੋ ਸਾਰੇ ਅਕਾਲੀ ਹੋਣ ਤੇ ਫਿਰ ਵੀ ਅਕਾਲੀ ਦਲ ਦੂਜੇ ਨੰਬਰ ਤੇ ਆ ਜਾਏ ਤੇ ਬੜੀ ਤਗੜੀ ਲੜਾਈ ਦਿੱਤੀ ਜੇ। ਜੁਝਾਰੂ ਵਰਕਰ, ਤੁਹਾਨੂੰ ਮਤਲਬ ਵਧਾਈ ਹੋਵੇ। ਜਿਹੜੇ ਕਹਿੰਦੇ ਸੀ ਨਾ 1920 ਦੇ ਵਿੱਚ ਅਕਾਲੀ ਦਲ ਬਣਿਆ ਤੇ 2020 ਚ ਖਤਮ, ਉਹਨਾਂ ਨੂੰ ਤੁਹਾਨੂੰ ਦੱਸ ਦਿੱਤਾ ਜੇ ਕਿ ਡਾਇਨਾਸੌਰ ਆ ਗਏ ਜੇ, ਵਾਪਸ ਆਂਦੇ ਨੇ ਡਾਇਨਾਸੌਰ, ਡਾਇਨਾਸੌਰ ਆ ਗਏ ਜੇ, ਇਹ ਨਹੀਂ ਹੁਣ ਰੁਕਦੇ। 27 ਤੱਕ ਮਹਾਰਾਜ ਦੀ ਕਿਰਪਾ ਰਹਿਣੀ, ਇਸੇ ਤਰ੍ਹਾਂ ਚੜ੍ਹਦੀ ਕਲਾ ਹੋ ਜਾਣੀ ਦਿਨਾਂ ਦੇ ਵਿੱਚ ਹੀ ਹੁਣ। ਸੋ ਬਾਕੀ ਕਾਂਗਰਸ ਹੈ, ਕਾਂਗਰਸ ਵਾਲਿਆਂ ਦਾ ਤਾਂ ਮੈਨੂੰ ਲੱਗਦਾ ਵੀ ਇਹਨਾਂ ਨੇ ਅੱਗੇ ਤੋਂ ਜਿਹੜੇ ਨੇ ਬਾਈ ਇਲੈਕਸ਼ਨ ਲੜਿਆ ਕਰਨੀ ਨਾ, ਉਹਨੇ ਪਹਿਲਾਂ ਕਿਹਾ ਕਰਨਾ ਵਾ ਕਿ ਮੈਂ ਇਲੈਕਸ਼ਨ ਲੜ ਲੈਂਦਾ, ਟਿਕਟ ਮੈਂ ਤਾਂ ਲਊਂਗਾ, ਪਹਿਲਾਂ ਮੇਰੇ ਨਾਲ ਇੱਥੇ ਇਹ ਜਿਹੜਾ ਵੀ ਮੇਰੀ ਸ਼ਰਤ ਮੰਨੋ ਕਿ ਸਾਡੇ ਹਲਕੇ ਦੇ ਵਿੱਚ ਸਾਡਾ ਕੋਈ ਵੀ ਆਪਣਾ ਪਾਰਟੀ ਪ੍ਰਧਾਨ ਜਾਂ ਵਿਰੋਧੀ ਧਿਰ ਦਾ ਨੇਤਾ ਜਾਂ ਕੋਈ ਐਮਪੀ, ਐਮਐਲਏ, ਮੰਤਰੀ ਕੋਈ ਨਹੀਂ ਆਉਣਾ ਚਾਹੀਦਾ ਹਲਕੇ 'ਚ ਪ੍ਰਚਾਰ ਕਰਨ, ਸਿਰਫ ਮੇਰਾ ਪਰਿਵਾਰ ਪ੍ਰਚਾਰ ਕਰੂਗਾ ਤੇ ਤੁਸੀਂ ਨਹੀਂ ਲਾਗੇ ਆਉਣਾ, ਇਲੈਕਸ਼ਨ ਮੈਂ ਤਾਂ ਲੜਨੀ ਜੇ। ਤੇ ਬਾਕੀ ਬੀਜੇਪੀ ਚਲੋ ਉਹਨਾਂ ਦਾ ਤਾਂ ਹੁਣ ਨਾ ਹੀ ਗੱਲ ਕਰਨ ਵਾਲੀ ਆ ਵੀ ਜਿੰਨੀਆਂ ਕੁ ਵੋਟਾਂ ਮੇਰੇ ਕਿਸੇ ਸੱਜਣ ਨੂੰ ਮੈਂ ਆਖਿਆ ਸੀ ਮੈਂ ਇੰਨੀਆਂ ਕੁ ਖੜਨਗੇ, ਮੈਂ 5000 ਆਂਹਦਾ ਹਾਂ, ਉਹ 15,000 ਆਂਹਦਾ ਸੀਗਾ। ਤੇ ਚਲੋ ਉਹ ਤਾਂ ਉੱਥੇ ਕੀ ਰਹਿ ਗਿਆ ਜਿਹੜਾ ਕੰਮ। ਇੱਕ ਹੋਰ ਮੇਰਾ ਸੱਜਣ ਸੀ, ਉਹ ਇੱਕ ਦਿਨ ਮੇਰੇ ਨਾਲ ਡਿਆ ਸੀ ਕਿ ਕਮੈਂਟਾਂ ਦੇ ਵਿੱਚ ਕਰਨ, ਉਹ ਵੀ ਮੈਨੂੰ ਬੋਲਦੇ ਬੋਲਦੇ ਚੇਤਾ ਆ ਗਿਆ, ਕਹਿੰਦਾ ਜੋਸ਼ੀ ਆ ਗਿਆ, ਇੱਕ ਪਾਸਾ ਕਰ ਦਿੱਤਾ। ਉਹ ਹੁਣ ਆਪੇ ਆਣ ਕੇ ਮੈਨੂੰ ਦੱਸ ਦੇ ਕਿਹੜਾ ਬੰਦਾ ਸੀਗਾ। ਤੇ ਪਤਾ ਪਾਸਾ ਤਾਂ ਜਿਹੜਾ ਹੋਣਾ ਸੀਗਾ ਉੱਪਰ ਨੂੰ ਲੱਗ ਹੀ ਗਿਆ ਪਤਾ ਹੋਣਾ ਪਾਸਾ, ਤੇ ਅਕਾਲੀ ਦਲ ਆ ਗਿਆ 27 ਦੇ ਵਿੱਚ, ਇਹਨੂੰ ਹੁਣ ਕੋਈ ਨਹੀਂ ਰੋਕ ਸਕਦਾ, ਕਿਉਂਕਿ ਇਹ ਵਲੰਟੀਅਰ ਨਹੀਂ ਆ ਕਿ ਮਰਜ਼ੀ ਤੇ ਕੰਮ ਕਰ ਲਿਆ, ਮਰਜ਼ੀ ਤੇ ਨਾ ਕਰ ਲਿਆ। ਇਹ ਜੁਝਾਰੂ ਬੰਦੇ ਆ, ਪਾਰਟੀ ਦੇ ਸਿਪਾਹੀ ਆ, ਤਕੜੇ ਹੋ ਕੇ, ਕਿਉਂਕਿ ਇਸੇ ਤਰ੍ਹਾਂ ਹੀ ਹੁਣ ਅੱਗੇ ਵੀ ਤੋਂ ਜਿਹੜੀ ਹੈਗੀ ਆ ਤਕੜੇ ਹੋ ਕੇ ਲੜੋ। ਬਾਕੀ ਇਹਦੀ ਡਿਟੇਲ 'ਚ ਗੱਲਬਾਤ ਆਪਾਂ ਕੱਲ੍ਹ ਨੂੰ ਕਰਾਂਗੇ। ਸੋ ਸਾਰੇ ਅਕਾਲੀ ਵਰਕਰਾਂ ਮੇਰੇ ਭਰਾਵਾਂ ਨੂੰ ਵਧਾਈ ਹੋਵੇ, ਤੁਸੀਂ ਜੰਗ ਜਿੱਤ ਗਏ।